ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 21 ਮਈ 2024 ਪੰਜਾਬ ਅਤੇ ਹਰਿਆਣੇ ਦੇ <coughs> ਮੌਸਮ ਦੇ ਬਾਰੇ। <coughs> ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਹੈ ਤੇ ਆਵਾਜ਼ ਥੋੜ੍ਹੀ ਜਿਹੀ ਅਗਰ ਖਰਾਬ ਲੱਗਦੀ ਹੈ ਤਾਂ ਉਹਦੇ ਵਾਸਤੇ ਪਹਿਲੇ ਹੀ ਮਾਫੀ ਮੰਗ ਲੈਂਦੇ ਆ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗਦੀ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ ਜਾਂ ਸ਼ਹਿਰ ਲਿਖਣਾ ਨਾ ਭੁੱਲਿਆ ਕਰੋ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਦੇਖ ਸਕਦੇ ਆ ਕਿ ਹਲਕੇ ਫੁਲਕੇ ਬੱਦਲਵਾਈ ਹਰਿਆਣਾ ਦੇ ਉੱਪਰ ਬਣੀ ਹੋਈ ਹੈ। ਪੰਜਾਬ ਦੇ ਉੱਪਰ ਕੋਈ ਵੱਡੀ ਕਾਰਵਾਈ ਅੱਜ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀ। ਮੌਸਮ ਫਿਲਹਾਲ ਦਿਨ ਦੇ ਵੇਲੇ ਸਾਫ਼ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਜੀ। ਅਗਰ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਜਿਹੜੇ ਨੇ ਉਹ ਜਿਹੜੀ ਬੈਲਟ ਪੰਜਾਬ ਦੀ ਰਾਜਸਥਾਨ ਨੂੰ ਟੱਚ ਕਰਦੀ ਹੈ ਤੇ ਹਰਿਆਣਾ ਨੂੰ ਟੱਚ ਕਰਦੀ ਹੈ, ਜਿਹਦੇ ਵਿੱਚ ਖਾਸ ਕਰਕੇ ਬਠਿੰਡਾ, ਮਾਨਸਾ ਅਜਿਹੇ ਜ਼ਿਲ੍ਹੇ ਆਉਂਦੇ ਨੇ, ਉਹਨਾਂ ਦੇ ਵਿੱਚ ਟੈਂਪਰੇਚਰ ਜ਼ਿਆਦਾ ਲਗਭਗ 44-45 ਡਿਗਰੀ ਤੋਂ ਉੱਪਰ ਜਾ ਸਕਦਾ ਹੈ। ਸੈਂਟਰਲ ਪੰਜਾਬ ਦੇ ਵਿੱਚ 42 ਡਿਗਰੀ ਅਤੇ ਨਾਰਥ ਪੰਜਾਬ ਦੇ ਵਿੱਚ ਗੁਰਦਾਸਪੁਰ ਵਾਲੀ ਸਾਈਡ ਇਹ ਟੈਂਪਰੇਚਰ 40 ਤੋਂ 42 ਡਿਗਰੀ ਦੇ ਵਿੱਚ ਵਿੱਚ ਰਹਿਣ ਦੀ ਉਮੀਦ ਹੈ ਜੀ। ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣੇ ਦੇ ਵਿੱਚ ਕਰਨਾਲ ਵਾਲੀ ਸਾਈਡ ਤੋਂ ਅਤੇ ਰੋਹਤਕ ਹੋ ਗਿਆ ਜੀ ਤੇ ਭਿਵਾਨੀਗੜ੍ਹ ਹੋ ਗਿਆ, ਅਜਿਹੇ ਕੁਝ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਟੈਂਪਰੇਚਰ ਜਿਹੜਾ ਹੈ ਉਹ 44-45 ਡਿਗਰੀ ਤੱਕ ਜਾਣ ਦੀ ਪੂਰੀ ਪੂਰੀ ਉਮੀਦ ਬਣੀ ਹੋਈ ਹੈ। ਸਭ ਤੋਂ ਜ਼ਿਆਦਾ ਖਤਰਾ ਸਿਰਸਾ ਅਤੇ ਹਰਿਆਣੇ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਅਗਰ ਆਉਂਦੇ 5 ਦਿਨਾਂ ਦੇ ਜੋ ਵਾਰਨਿੰਗ ਅਲਰਟ ਜਾਰੀ ਹੋਇਆ ਸੀ, ਉਹ ਫਿਲਹਾਲ ਰੈੱਡ ਅਲਰਟ ਹੀ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਹੀਟ ਵੇਵ ਅਤੇ ਹਰਿਆਣਾ ਦੇ ਵਿੱਚ ਹੀਟ ਵੇਵ ਦੀ ਪੂਰੀ ਪੂਰੀ ਪੀਕ ਪੁਆਇੰਟ ਤੇ ਚੱਲ ਰਹੇ ਨੇ ਟੈਂਪਰੇਚਰ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਅਨਾਉਂਸ ਕਰ ਦਿੱਤੀਆਂ ਗਈਆਂ ਨੇ। ਅੱਜ ਤੋਂ ਪੰਜਾਬ ਦੇ ਸਕੂਲ ਬੰਦ ਰਹਿਣਗੇ ਜੀ 30 ਜੂਨ ਤੱਕ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਵੱਲੋਂ ਆਂਗਣਵਾੜੀਆਂ ਦੇ ਵਿੱਚ ਵੀ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਆਂਗਣਵਾੜੀਆਂ ਵੀ ਅੱਜ ਤੋਂ ਬੰਦ ਰਹਿਣਗੀਆਂ ਜੀ, ਕਿਉਂਕਿ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਅਚਨਚੇਤ ਬੜ੍ਹੋਤਰੀ ਹੁੰਦੀ ਹੈ ਟੈਂਪਰੇਚਰ ਦੀ, ਜਿਸ ਦੇ ਕਾਰਨ ਥੋੜ੍ਹਾ ਬਹੁਤਾ ਬੱਚਿਆਂ ਦੇ ਉੱਪਰ ਇਸ ਦਾ ਅਸਰ ਪੈਂਦਾ ਦਿਖਾਈ ਦੇ ਰਿਹਾ ਸੀ, ਜਿਸ ਦੇ ਕਾਰਨ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ। ਬਾਕੀ ਗੱਲ ਕਰ ਲਈਏ ਕਿਸੇ ਤਰੀਕੇ ਦੀ ਹਵਾ, ਮੀਂਹ ਕਣੀ ਦੀ, ਤਾਂ ਸ਼ਾਮ ਤੋਂ ਪਹਿਲਾਂ ਯਾਨੀ ਕਿ ਦੁਪਹਿਰ ਦੇ ਵੇਲੇ 2 ਤੋਂ 3 ਵਜੇ ਇੱਕ ਬੱਦਲੀ ਸਿਸਟਮ ਜੋ ਕਿ ਰਾਜਸਥਾਨ ਵੱਲੋਂ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਇਹ ਟੱਚ ਕਰੇਗਾ ਜੀ ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਹਿੱਸਿਆਂ ਨੂੰ, ਜਿਹਦੇ ਵਿੱਚ ਕਰਨਾਲ ਹੋ ਗਿਆ ਜੀ, ਥੋੜ੍ਹੇ ਬਹੁਤੇ ਨਾਲ ਲੱਗਦੇ ਹਿੱਸੇ ਜਿਹੜੇ ਕਿ ਯੂਪੀ ਨੂੰ ਟੱਚ ਕਰਦੇ ਨੇ। ਤੇ ਉਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਪੰਜਾਬ ਦੀ, ਤਾਂ ਉਹ ਹਿੱਸੇ ਜਿਹੜੇ ਕਿ ਹਿਮਾਚਲ ਦੇ ਬਾਰਡਰ ਨੂੰ ਟੱਚ ਕਰਦੇ ਨੇ, ਜਿਹਦੇ ਵਿੱਚ ਰੋਪੜ ਜ਼ਿਲ੍ਹਾ ਖਾਸ ਕਰਕੇ ਹੋ ਗਿਆ, ਰੋਪੜ ਤੋਂ ਲੈ ਕੇ ਅਨੰਦਪੁਰ ਸਾਹਿਬ ਵਾਲੇ ਬੈਲਟ, ਉਹਦੇ ਵਿੱਚ ਦੁਪਹਿਰ ਦੇ 3 ਕੁ ਵਜੇ ਦੇ ਨੇੜੇ ਤੇੜੇ ਥੰਡਰ ਸਟੋਰਮ ਯਾਨੀ ਕਿ ਗਰਜ ਚਮਕ ਵਾਲੀ ਹਨੇਰੀ ਚੱਲਣ ਦੀ ਉਮੀਦ ਦਿਖਾਈ ਦੇ ਰਹੀ ਹੈ। ਕੋਈ ਬਹੁਤ ਵੱਡੀਆਂ ਕਾਰਵਾਈਆਂ ਦਾ ਉਮੀਦ ਹੀ ਨਹੀਂ ਪੈਂਦੀ ਦਿਖਾਈ ਦੇ ਰਹੀਆਂ, ਪਰ ਹਰਿਆਣੇ ਵਾਲੀ ਸਾਈਡ ਥੋੜ੍ਹੇ ਬਹੁਤੇ ਬੱਦਲ ਦੁਪਹਿਰ ਦੇ 2 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਹੁੰਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਹਲਕੀ ਫੁਲਕੀ ਗਰਜ ਚਮਕ ਦੇ ਨਾਲ ਕਿਣਮਣ ਕਣੀ ਹੋਣ ਦੀ ਉਮੀਦ ਹੋ ਸਕਦੀ ਹੈ, ਜੋ ਕਿ ਲਗਭਗ ਸਾਊਥ ਹਰਿਆਣੇ ਦੇ ਵਿੱਚ ਹੋਣ ਦੀ ਉਮੀਦ ਹੈ, ਜਿਹਦੇ ਵਿੱਚ ਕਿ ਦਿੱਲੀ ਦੇ ਨਾਲ ਲੱਗਦੇ ਹਿੱਸੇ ਅਤੇ ਰਾਜਸਥਾਨ ਅਤੇ ਨਾਲ ਲੱਗਦੀ ਯੂਪੀ ਦੇ ਨਾਲ ਲੱਗਦੇ ਹਿੱਸਿਆਂ ਦੇ ਵਿੱਚ ਅਜਿਹੇ ਹਾਲਾਤ ਬਣ ਸਕਦੇ। ਕੋਈ ਬਹੁਤ ਵੱਡੀਆਂ ਕਾਰਵਾਈਆਂ ਫਿਲਹਾਲ ਅੱਜ ਦੇ ਦਿਨ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਇਹ ਸੀ ਅੱਜ ਦੀ ਮੌਸਮ ਦੀ ਤਾਜ਼ਾ ਅਪਡੇਟ। ਥੋੜ੍ਹੀ ਜਿਹੀ ਆਵਾਜ਼ ਖਰਾਬ ਕਰਨ ਕਰਕੇ, ਕਿਉਂਕਿ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਹੈ, ਅਤੇ ਬਾਕੀ ਜੋ ਵੀ ਅਪਡੇਟ ਸੀਗੀ ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਕੋਸ਼ਿਸ਼ ਕੀਤੀ ਹੈ ਕਿ ਤਾਂ ਵੀ ਅੱਜ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਈ ਜਾਵੇ। ਅਤੇ ਅਗਰ ਤੁਸੀਂ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਬਾਕੀ ਯਾਰ ਦੋਸਤਾਂ ਬੇਲੀਆਂ ਦੇ ਨਾਲ, ਤਾਂ ਸਾਨੂੰ ਵੀ ਚੰਗਾ ਲੱਗੇਗਾ। ਚੈਨਲ ਸਬਸਕ੍ਰਾਈਬ ਕਰ ਦਿਓ ਜੀ ਅਤੇ ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਜ਼ਿਲ੍ਹਾ, ਸ਼ਹਿਰ ਨਾਂ ਲਿਖਣਾ ਭੁੱਲਿਓ। ਅਤੇ ਬਾਕੀ ਉਦੋਂ ਤੱਕ ਬਣੇ ਰਹੋ ਨਵੀਂ ਅਪਡੇਟ ਦੇ ਲਈ ਚੈਨਲ Weather Updates Today ਦੇ ਨਾਲ।